ਆਈਸ ਦੇ ਵੱਲੋਂ ਛਾਪੇਮਾਰੀ ਦੀ ਜਿਹੜੀਆਂ ਖਬਰਾਂ ਨੇ, ਉਹ ਹਮੇਸ਼ਾ ਸੁਰਖੀਆਂ ਦੇ ਵਿੱਚ ਅੱਜਕੱਲ ਰਹਿੰਦੀਆਂ ਨੇ। ਹਮੇਸ਼ਾ ਅਮਰੀਕਾ ਦੀ ਤੇ ਨਾਲ ਸਾਰੀ ਦੁਨੀਆ ਦੀ ਨਿਗਾਹ ਇਹਨਾਂ ਖਬਰਾਂ ਦੇ ਉੱਪਰ ਹੁੰਦੀ ਹੈ ਕਿ ICE, Immigration and Custom Enforcement ਦੇ ਵੱਲੋਂ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ, ਕਿੰਨੇ ਲੋਕਾਂ ਨੂੰ ਡਿਟੇਨ ਕੀਤਾ ਗਿਆ ਤੇ ਕਿੰਨੇ ਲੋਕ ਡੀਪੋਰਟ ਹੋਏ। ਮਿਸਟਰ ਡੋਨਲਡ ਟਰੰਪ ਨੇ ਕਿਹਾ ਸੀ ਕਿ ਜੇ ਮੈਂ ਰਾਸ਼ਟਰਪਤੀ ਬਣ ਜਾਣਾ ਤਾਂ ਮੈਂ ਮਿਲੀਅਨਸ ਆਫ ਇਮੀਗ੍ਰੈਂਟਸ ਜਿਹੜੇ ਨੇਗੇ, ਬਿਨਾਂ ਦਸਤਾਵੇਜ਼ ਲੋਕ ਜਿਹੜੇ ਨੇ, ਉਹਨਾਂ ਨੂੰ ਅਮਰੀਕਾ ਤੋਂ ਡੀਪੋਰਟ ਕਰ ਦਿਆਂਗਾ। ਔਰ ਮਿਸਟਰ ਡੋਨਲਡ ਟਰੰਪ, ਜਨਵਰੀ ਦੀ ਵੀਹ ਤਰੀਕ ਨੂੰ ਉਹਨਾਂ ਨੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਸੀ। ਜਨਵਰੀ ਦੀ ਵੀਹ ਤਰੀਕ ਤੋਂ ਜੂਨ ਦੀ ਸਤਾਈ ਤਰੀਕ ਤੱਕ ਦੀ ਇੱਕ ਫਿਗਰਸ ਜਿਹੜੇ ਨੇ, ਰਿਪੋਰਟ ਹੈ ਜਿਹੜੀ, ਉਹ ਸਾਹਮਣੇ ਆਈ ਹੈ ਕਿ ਆਈਸ ਦੁਆਰਾ ਕਿਹੜੇ-ਕਿਹੜੇ ਸਟੇਟਸ ਦੇ ਵਿੱਚੋਂ ਕਿੰਨੇ-ਕਿੰਨੇ ਲੋਕ ਕਦੋਂ-ਕਦੋਂ ਜਿਹੜੇ ਨੇ ਉਹ ਡਿਟੇਨ ਕੀਤੇ ਗਏ ਨੇ, ਗ੍ਰਿਫਤਾਰ ਕੀਤੇ ਗਏ ਨੇ ਤੇ ਕਿੰਨੇ ਲੋਕ ਡੀਪੋਰਟ ਕੀਤੇ ਗਏ ਨੇ। ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਮਿਸਟਰ ਬਾਈਡਨ ਦੀ ਇਰਾ ਦੇ ਵਿੱਚ, ਇੰਨੇ ਸਮੇਂ ਦੇ ਵਿੱਚ, ਜਨਵਰੀ ਦੀ ਵੀਹ ਤਰੀਕ ਤੋਂ ਜੂਨ ਦੀ ਸਤਾਈ ਤਰੀਕ ਤੱਕ ਉਣਤਾਲੀ ਹਜ਼ਾਰ ਅਰੈਸਟਸ ਹੋਈਆਂ ਸੀਗੀਆਂ, ਆਲਮੋਸਟ ਪੰਜਾਹ ਹਜ਼ਾਰ ਤੋਂ ਥੋੜੀਆਂ ਜਿਹੀਆਂ ਘੱਟ। ਬਟ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਮਿਸਟਰ ਟਰੰਪ ਦੀ ਇਰਾ ਦੇ ਵਿੱਚ ਇਹ ਇੱਕ ਸੌ ਵੀਹ ਪਰਸੈਂਟ ਵੱਧ ਅਰੈਸਟਸ ਜਿਹੜੀਆਂ ਨੇ ਉਹ ਹੋਈਆਂ ਨੇ। ਇੱਕ ਲੱਖ ਨੌਂ ਹਜ਼ਾਰ ਵਿਅਕਤੀਆਂ ਨੂੰ ਜਿਹੜੇ ਬਿਨਾਂ ਦਸਤਾਵੇਜ਼ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਹੁਣ ਇਹ ਸਟੈਟਿਸਟਿਕਸ ਦੱਸਦੀਆਂ ਨੇ ਕਿ ਸਭ ਤੋਂ ਜ਼ਿਆਦਾ ਲੋਕ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਉਹ ਟੈਕਸਾਸ ਤੋਂ ਸੀ, ਪੱਚੀ ਪਰਸੈਂਟ, ਇੱਕ ਚੌਥਾਈ ਜਿਹੜਾ ਇੱਕ ਲੱਖ ਨੌਂ ਹਜ਼ਾਰ ਦਾ, ਉਹ ਟੈਕਸਾਸ ਤੋਂ ਗ੍ਰਿਫਤਾਰ ਕੀਤਾ ਗਿਆ। ਦੂਸਰੇ ਨੰਬਰ ਤੇ ਆਉਂਦਾ ਫਲੋਰੀਡਾ, ਜਿੱਥੋਂ ਗਿਆਰਾਂ ਪਰਸੈਂਟ, ਕੈਲੀਫੋਰਨੀਆ ਤੀਸਰੇ ਨੰਬਰ ਤੇ ਹੈ ਸੱਤ ਪਰਸੈਂਟ, ਜਾਰਜੀਆ ਚਾਰ ਪਰਸੈਂਟ, ਐਰੀਜ਼ੋਨਾ ਤਿੰਨ ਪਰਸੈਂਟ ਔਰ ਸਭ ਤੋਂ ਘੱਟ ਜਿਹੜੀ ਅਰੈਸਟ ਹੈ ਉਹ ਹੋਈ ਹੈ ਜੀ ਵਰਮੌਂਟ, ਅਲਾਸਕਾ ਤੇ ਮੌਂਟੈਨਾ। ਇਹਨਾਂ ਤਿੰਨੋਂ ਸਟੇਟਸ ਨੂੰ ਮਿਲਾ ਕੇ ਤਕਰੀਬਨ ਸੌ ਵਿਅਕਤੀ ਤਿੰਨ ਸਟੇਟਸ ਦੇ ਵਿੱਚੋਂ ਫੜਿਆ ਗਿਆ। ਇਹ ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਨੇ, ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਸੌ ਅੱਸੀ ਡਿਫਰੈਂਟ ਕੰਟਰੀਜ਼ ਤੋਂ ਗ੍ਰਿਫਤਾਰ ਕੀਤੇ ਗਏ ਨੇ, ਲੇਕਿਨ ਇਹਨਾਂ ਦੇ ਵਿੱਚ ਵਧੇਰੇ ਲੋਕ ਜਿਹੜੇ ਨੇ ਉਹ ਲੈਟਿਨ ਅਮਰੀਕਾ ਤੋਂ ਸੀ, ਕੈਰੇਬੀਅਨ ਤੋਂ ਸੀ। ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ, ਵੱਡੀ ਗਿਣਤੀ ਜਿਹੜੀ ਹੈ, ਉਹ ਮੈਕਸੀਕੋ ਦੀ ਹੈ, ਜਿੱਥੋਂ ਦੇ ਤਕਰੀਬਨ ਚਾਲੀ ਹਜ਼ਾਰ ਲੋਕ ਆਈਸ ਦੀ ਲਿਸਟ ਦੇ ਵਿੱਚ ਮੈਕਸੀਕਨ ਸਿਟੀਜ਼ਨ ਜਿਹੜੇ ਨੇ ਉਹ ਦੱਸੇ ਜਾਂਦੇ ਨੇ। ਸੋ ਇੱਕ ਲੱਖ ਨੌਂ ਹਜ਼ਾਰ ਦੇ ਵਿੱਚੋਂ ਚਾਲੀ ਹਜ਼ਾਰ ਮੈਕਸੀਕੋ ਦੇ ਵਿਅਕਤੀ ਸੀਗੇ, ਗੁਆਟੇਮਾਲਾ ਦੇ ਪੰਦਰਾਂ ਹਜ਼ਾਰ, ਹੋਂਡੂਰਸ ਦੇ ਬਾਰਾਂ ਹਜ਼ਾਰ, ਵੈਨਜ਼ੂਏਲਾ ਅੱਠ ਹਜ਼ਾਰ ਤੇ ਐਲ ਸਾਲਵਾਡੋਰ ਪੰਜ ਹਜ਼ਾਰ ਉੱਥੋਂ ਦੇ ਲੋਕ ਨੇ ਜਿਹੜੇ ਕਿ ਆਈਸ ਦੁਆਰਾ ਗ੍ਰਿਫਤਾਰ ਕੀਤੇ ਗਏ ਨੇ। ਹੁਣ ਇੱਕ ਕੁਐਸਚਨ ਇਹ ਹੈ ਕਿ ਇੱਕ ਟੈਕਸਾਸ ਤੇ ਇੱਕ ਫਲੋਰੀਡਾ, ਉੱਥੋਂ ਵਧੇਰੇ ਲੋਕ ਕਿਉਂ ਗ੍ਰਿਫਤਾਰ ਕੀਤੇ ਗਏ? ਇਹ ਦੋਨੋਂ ਰੈੱਡ ਸਟੇਟਸ ਨੇ, ਜਿੱਥੋਂ ਦੀ ਜਿਹੜੀ ਆਪਾਂ ਇਹ ਦੇਖੀਏ ਕਿ ਲਾਅ ਇਨਫੋਰਸਮੈਂਟ ਹੈ ਜਿਹੜੀ, ਉਹ ਫੈਡਰਲ ਏਜੰਟਸ ਦੀ ਮਦਦ ਕਰਦੀ ਹੈ। ਜਦੋਂ ਫੈਡਰਲ ਏਜੰਟਸ, ਆਈਸ ਦੇ ਜਿਹੜੇ ਏਜੰਟਸ ਨੇ, ਉਹ ਫਲੋਰੀਡਾ ਦੇ ਵਿੱਚ ਜਾਂ ਟੈਕਸਾਸ ਦੇ ਵਿੱਚ ਉੱਥੇ ਛਾਪੇਮਾਰੀ ਦੇ ਵਾਸਤੇ ਆਉਂਦੇ ਨੇ, ਉੱਥੋਂ ਦੇ ਜਿਹੜੇ ਪੁਲਿਸ ਡਿਪਾਰਟਮੈਂਟ ਨੇ ਉਹਨਾਂ ਦੀ ਮਦਦ ਕਰਦੇ ਨੇ ਇਲੀਗਲ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਲਈ। ਲੇਕਿਨ ਇਹ ਸਾਰੀਆਂ ਅ, ਜਿਹੜੀ ਮਦਦ ਹੈ ਉਹ ਸੈਂਚੁਰੀ ਸਟੇਟਸ ਤੇ ਸੈਂਚੁਰੀ ਸਿਟੀਜ਼ ਦੇ ਵਿੱਚ ਨਹੀਂ ਹੁੰਦੀ। ਬਟ ਜੇ ਕੈਲੀਫੋਰਨੀਆ ਦੀ ਗੱਲ ਕਰੀਏ ਤਾਂ ਕੈਲੀਫੋਰਨੀਆ ਤੀਸਰੇ ਨੰਬਰ ਤੇ ਆਇਆ, ਬਟ ਕੈਲੀਫੋਰਨੀਆ ਦੇ ਵਿੱਚ ਇਲੀਗਲ ਇਮੀਗ੍ਰੈਂਟਸ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਬਿਨਾਂ ਦਸਤਾਵੇਜ਼ ਲੋਕ ਜਿਹੜੇ ਨੇ ਉਹ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਤੁਹਾਨੂੰ ਪਤਾ ਹੈ ਫੌਜ ਤਾਇਨਾਤ ਕੀਤੀ ਗਈ, ਮਰੀਨਸ ਤਾਇਨਾਤ ਕੀਤੇ ਗਏ ਤੇ ਉੱਥੇ ਬਹੁਤ ਵੱਡੇ ਪੱਧਰ ਦੇ ਉੱਪਰ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲੇ ਤੱਕ ਇਹ ਸਿਰਫ ਜੂਨ ਤੱਕ ਦੀ ਖਬਰ ਆਈ ਹੈ। ਹੁਣ ਜੁਲਾਈ ਦੇ ਵਿੱਚ ਜਿਹੜੀ ਅ, ਕੈਲੀਫੋਰਨੀਆ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਉਹ ਇਹਦੇ ਵਿੱਚ ਨਹੀਂ ਹੈਗੀਆਂ। ਹੋ ਸਕਦਾ ਆਉਣ ਵਾਲੀਆਂ ਜਿਹੜੀਆਂ ਰਿਪੋਰਟਸ ਹੋਣ ਉਹਦੇ ਵਿੱਚ ਕੈਲੀਫੋਰਨੀਆ ਦਾ ਨਾਮ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਆਵੇ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੌਜ ਤੇ ਮਰੀਨਸ ਨੇ ਹੁਣ ਛਾਪੇਮਾਰੀ ਕੀਤੀ ਹੈ। ਇਹ ਜਿਹੜੀ ਜੁਲਾਈ ਦੇ ਵਿੱਚ ਹੋਈ ਹੈ ਤੇ ਇਸ ਤੋਂ ਬਾਅਦ ਰਿਜ਼ਲਟਸ ਜਿਹੜੇ ਨੇ ਉਹ ਬਦਲ ਵੀ ਸਕਦੇ ਨੇ। ਲੇਕਿਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਤਾਂ ਡਿਪੋਰਟ ਹੋਏ, ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ, ਲੇਕਿਨ ਕੁਝ ਲੋਕ ਅਜਿਹੇ ਵੀ ਸੀ ਜਿਹੜੇ ਸੀਬੀਪੀ ਹੋਮ ਦੇ ਥਰੂ ਇਸ ਕੰਟਰੀ ਨੂੰ ਛੱਡ ਗਏ ਔਰ ਬਹੁਤ ਸਾਰੇ ਲੋਕਾਂ ਦਾ ਵੀਜ਼ਾ ਜਿਹੜਾ ਸੀ ਉਹ ਰਿਵੋਕ ਕੀਤਾ ਗਿਆ। ਜਿਵੇਂ ਕਿ ਆਇਓਵਾ ਦੇ ਵਿੱਚ ਇੱਕ ਮੀਟ ਪੈਕੇਜਿੰਗ ਕੰਪਨੀ ਹੈ, ਉਹ ਪਲਾਂਟ ਦੇ ਵਿੱਚੋਂ ਕਹਿੰਦੇ ਦੋ ਸੌ ਵਰਕਰ ਨੇ ਜਿਹੜੇ ਉਹਨਾਂ ਦਾ ਵੀਜ਼ਾ ਰਿਵੋਕ ਕਰ ਦਿੱਤਾ ਗਿਆ। ਉਹ ਸਾਰੇ ਵਰਕਰ ਜਿਹੜੇ ਸੀ ਉਹ ਪ੍ਰੋਟੈਕਟਿਡ ਸਟੇਟਸ ਦੇ ਉੱਪਰ ਸੀ, ਜਿਹੜਾ ਕਿ ਹੁਣ ਖਤਮ ਹੋ ਗਿਆ ਤੇ ਉਹਨਾਂ ਨੂੰ ਹੁਣ ਸੈਲਫ ਡੀਪੋਰਟੇਸ਼ਨ ਦੇ ਲਈ ਆਖਿਆ ਗਿਆ। ਇਹ ਫਿਗਰਸ ਜੀ ਹੁਣ ਤੱਕ ਦੀਆਂ ਦਿੱਤੀਆਂ ਗਈਆਂ ਨੇ ਜੂਨ ਦੀ ਸਤਾਈ ਤਰੀਕ ਤੱਕ, ਲੇਕਿਨ ਅੱਗੇ ਫਿਗਰਸ ਹੋਰ ਕੀ ਆਉਂਦੀਆਂ ਨੇ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ।